ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਤੇ ਸਵਾਗਤ ਹੈ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਨਾਲ YouTube channel ਦੇ ਜ਼ਰੀਏ ਤੇ ਜਾਂ ਫਿਰ Facebook page ਦੇ ਜ਼ਰੀਏ ਜੁੜੇ ਹੋਏ ਆ। ਤੇ ਸਵਾਗਤ ਹੈ ਬੇਲੀਓ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਤੁਹਾਨੂੰ ਪਤਾ ਹਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੋਈ ਨਾ ਕੋਈ ਜਾਨਵਰ ਦਿਖਾਉਂਦੇ ਰਹਿੰਦੇ ਆ ਜਿਹੜਾ ਕਿ ਆਪਣੇ ਫਾਰਮ ਦੇ ਉੱਪਰ ਆਉਂਦਾ ਹੀ। ਤੇ ਕੱਲ੍ਹ ਤੁਹਾਨੂੰ ਇੱਕ ਆਪਾਂ ਮਾਰਵਾੜੀ ਬਛੇਰੀ ਦਿਖਾਈ ਸੀ ਬਹੁਤ ਸੋਹਣੀ, ਤੇ ਜਿਹੜੀ ਕਿ ਹਾਲੇ ਹੁਣੇ ਹੀ ਆਪਣੇ ਫਾਰਮ ਦੇ ਉੱਪਰ ਆਈ ਹੈ। ਤੇ ਉੱਦਾਂ ਹੀ ਬੇਲੀਓ ਆ ਜਿਹੜਾ ਬੱਚਾ ਮਾਰਵਾੜੀ, ਇਹ ਵੀ ਕੁਝ ਦਿਨ ਤੋਂ ਆਪਣੇ ਫਾਰਮ ਦੇ ਉੱਪਰ ਆ ਰੱਖਿਆ ਹੈ, ਤੇ ਜਿਹੜਾ ਕਿ ਬੇਲੀਓ ਫੋਰ ਸੇਲ ਹੈ। ਤੇ ਜੇ ਆਪਾਂ ਬੱਚੇ ਦੀ ਏਜ ਦੀ ਬੇਲੀਓ ਗੱਲ ਕਰ ਲਈਏ ਤਾਂ ਇਸ ਟਾਈਮ ਜਿਹੜੀ ਏਜ ਦਸ ਮੰਥ ਬੱਚੇ ਦੀ ਹੋਈ ਹੈ, ਤੇ ਦਸਾਂ ਮਹੀਨਿਆਂ ਦਾ ਜਿਹੜਾ ਇਹ ਬੇਲੀਓ ਬੱਚਾ ਹੈ। ਤੇ ਜੇ ਆਪਾਂ ਬੇਲੀਓ ਇਹਦੀ ਹਾਈਟ ਦੀ ਗੱਲ ਕਰ ਲਈਏ ਤਾਂ ਇਸ ਟਾਈਮ ਬੱਚੇ ਦੀ ਹਾਈਟ ਉਣਾਹਠ ਹੈ, ਉਣਾਹਠ ਇੰਚ ਬੇਲੀਓ ਹਾਈਟ ਹੈ ਤੇ ਦਸ ਮਹੀਨਿਆਂ ਦਾ ਇਹ ਜਿਹੜਾ ਬੱਚਾ ਹੀ। ਜੇ ਬੇਲੀਓ ਆਪਾਂ ਇਹਦੀ ਬਲੱਡ ਲਾਈਨ ਦੀ ਗੱਲ ਕਰ ਲਈਏ ਤਾਂ ਇਹ ਬਹੁਤ ਹੀ ਮਸ਼ਹੂਰ ਮੱਝੂਕੇ ਬਲੱਡ ਲਾਇਨ ਦਾ ਬੱਚਾ ਹੀ। ਤੇ ਮਾਰਕਿੰਗ ਵਗੈਰਾ ਤੁਸੀਂ ਦੇਖ ਹੀ ਰਹੇ ਹੋ ਬੱਚੇ ਦੀ ਬਹੁਤ ਸੋਹਣੀ ਹੈ, ਤੇ ਕੰਨ ਵੀ ਬੱਚੇ ਦੇ ਕਿਆ ਬਾਤਾਂ ਹੀ ਹੈ, ਤੇ ਬਿਲਕੁਲ ਜਿਹੜਾ ਸ਼ੋਅ ਕੁਆਲਿਟੀ ਵਾਲਾ ਬੇਲੀਓ ਇਹ ਬੱਚਾ ਹੀ। ਤੇ ਪ੍ਰਿੰਸ ਘੋੜੇ ਦਾ ਬੇਲੀਓ ਇਹ ਬੱਚਾ ਹੀ, ਮੱਝੂਕੇ ਬਲੱਡ ਲਾਈਨ। ਤੇ ਰੰਗ ਮਾਰਕਿੰਗ ਸੰਭਾਂ ਸੰਭਾਂ ਪੱਖੋਂ ਤੁਸੀਂ ਦੇਖ ਰਹੇ ਹੋ ਬਹੁਤ ਸ਼ਾਨਦਾਰ ਤੇ ਬਹੁਤ ਸੋਹਣਾ ਬੱਚਾ ਹੀ। ਤੇ ਬਾਕੀ ਜੇ ਕਿਸੇ ਭਰਾ ਨੂੰ ਇਹਦੀ ਗਹਿਰਾਈ ਦੇ ਵਿੱਚ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਥੱਲੇ ਕੰਟੈਕਟ ਨੰਬਰ 'ਤੇ ਕਾਲ ਕਰਕੇ ਪੁੱਛ ਸਕਦੇ ਹੋ, ਤੇ ਜਾਂ ਫਿਰ ਆਪਣੇ ਫਾਰਮ 'ਤੇ ਆ ਕੇ ਇਸ ਬੱਚੇ ਨੂੰ ਤੁਸੀਂ ਦੇਖ ਸਕਦੇ ਹੋ। ਤੇ ਲੋਕੇਸ਼ਨ ਬੇਲੀਓ ਤੁਹਾਨੂੰ ਪਤਾ ਹੀ ਹੈ, ਬਰਾੜ ਸਟੱਡ ਫਾਰਮ ਮੱਲਾ ਤੇ ਫਰੀਦਕੋਟ ਦੇ ਵਿੱਚ ਬੇਲੀਓ ਇਹ ਪੈਂਦਾ, ਬਾਜੇਖਾਨੇ ਦੇ ਬਿਲਕੁਲ ਨਜ਼ਦੀਕ। ਤੇ ਕਿੱਦਾਂ ਦਾ ਲੱਗਿਆ ਬੱਚਾ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਸਾਰੇ ਘੋੜਾ ਪ੍ਰੇਮੀਆਂ ਕੋਲੇ ਵੀਡੀਓ ਪਹੁੰਚ ਸਕੇ। ਧੰਨਵਾਦ।